ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Rajvir Jawanda ਦੇ ਘਰ ਤੋਂ, ਜਿੱਥੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਹੁਣ ਅੰਤਿਮ ਸੰਸਕਾਰ ਜਿੱਥੇ ਕੀਤਾ ਜਾਣਾ ਉੱਥੇ ਲਿਜਾਇਆ ਜਾ ਰਿਹਾ। ਤਾਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਚਾਹਵਾਨ ਅਤੇ ਪਿੰਡ ਵਾਸੀ ਇੱਕ ਝਲਕ ਪਾਉਣ ਦੇ ਲਈ ਇੱਥੇ ਪਹੁੰਚੇ ਹੋਏ ਨੇ। ਸਤਿਨਾਮ ਵਾਹਿਗੁਰੂ ਦਾ ਜਾਪ ਹੈ ਉਹ ਕੀਤਾ ਜਾ ਰਿਹਾ। ਤਾਂ ਬੇਹੱਦ ਭਾਵੁਕ ਤਸਵੀਰਾਂ ਨੇ। ਤਾਂ Rajvir Jawanda ਦੀ ਮ੍ਰਿਤਕ ਦੇਹ ਨੂੰ
ਕੋਈ ਗੱਲ ਨਹੀਂ, ਦੱਸ
ਅੰਤਿਮ ਸੰਸਕਾਰ ਵਾਲੀ ਜਗ੍ਹਾ ਤੇ ਲਿਜਾਇਆ ਜਾ ਰਿਹਾ ਹੈ। Rajvir Jawanda ਦੇ ਬਿਲਕੁਲ ਘਰ ਦੇ ਨਾਲ ਸਰਕਾਰੀ ਸਕੂਲ ਦੇ ਗਰਾਊਂਡ ਦੇ ਵਿੱਚ, ਜਿੱਥੇ ਕਿਸੇ ਵੇਲੇ Rajvir Jawanda ਦੇ ਵੱਲੋਂ ਅਖਾੜਾ ਲਗਾਇਆ ਗਿਆ ਸੀ, ਸਟੇਜ ਲਗਾਈ ਗਈ ਸੀ, ਉਸੇ ਹੀ ਜਗ੍ਹਾ ਤੇ Rajvir Jawanda ਦਾ ਅੰਤਿਮ ਸੰਸਕਾਰ ਆ ਉਹ ਕੀਤਾ ਜਾਣਾ ਹੈ। ਤਾਂ ਪੰਜਾਬ ਦੇ ਵੱਡੇ ਕਲਾਕਾਰ ਉੱਥੇ ਪਹੁੰਚੇ ਹੋਏ ਨੇ। ਗਗਨ ਕੋਕਰੀ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਕੱਲ੍ਹ ਤੋਂ ਹੀ ਇੱਥੇ ਪਹੁੰਚੇ ਹੋਏ ਸੀ ਔਰ ਲਗਾਤਾਰ ਪਰਿਵਾਰ ਦੇ ਨਾਲ ਨਾਲ ਨਜ਼ਰ ਆ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹ ਵੀ ਇੱਥੇ ਪਹੁੰਚੇ ਹੋਏ ਨੇ। ਐਮੀ ਵਿਰਕ, ਹਰਭਜਨ ਮਾਨ, ਅੱਖਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਨਮ ਨਜ਼ਰ ਆ ਰਹੀਆਂ ਨੇ ਹਰ ਇੱਕ ਸਿੰਗਰ ਦੀਆਂ। ਹਰਭਜਨ ਮਾਨ ਦੀ ਅੱਖਾਂ 'ਚ ਅੱਥਰੂ ਨਜ਼ਰ ਆ ਰਹੇ ਨੇ। ਤਾਂ ਇਹ ਭਾਵੁਕ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬੇਹੱਦ ਦੁੱਖ ਦੀ ਘੜੀ ਹੈ ਪਰਿਵਾਰ ਦੇ ਲਈ, ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ। ਤਾਂ ਐਮੀ ਵਿਰਕ ਅਤੇ ਹਰਭਜਨ ਮਾਨ, ਗਗਨ ਕੋਕਰੀ ਉਹਨਾਂ ਦੇ ਵੱਲੋਂ, ਕੁਲਵਿੰਦਰ ਬਿੱਲਾ, ਹਰ ਇੱਕ ਉਹ ਸ਼ਖਸ ਜੋ ਰਾਜਵੀਰ ਦੇ ਨਾਲ ਰਹਿੰਦੇ ਸੀਗੇ, ਜੋ ਉਹਨਾਂ ਦੇ ਨਾਲ ਸਮਾਂ ਬਿਤਾਉਂਦੇ ਸੀਗੇ, ਅੱਜ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਦੇ ਲਈ ਪਹੁੰਚੇ ਹੋਏ ਨੇ। ਤਾਂ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਆਖਰੀ ਵਿਦਾਈ ਹੈ ਉਹ ਦਿੱਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੂਰੇ ਪਿੰਡ ਦੀ ਜੇਕਰ ਗੱਲ ਕਰੀਏ ਤਾਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਉਹ ਫੈਲ ਦੇਖਣ ਨੂੰ ਮਿਲ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜਿੰਨੀਆਂ ਵੀ ਸ਼ਖਸੀਅਤਾਂ ਇੱਥੇ ਪਹੁੰਚੀਆਂ ਹੋਈਆਂ ਨੇ, ਚਾਹੇ ਰਾਜਨੀਤਿਕ ਅਤੇ ਜਾਂ ਫਿਰ ਮਿਊਜ਼ਿਕ ਇੰਡਸਟਰੀ ਨਾਲ ਸੰਬੰਧਿਤ, ਤਾਂ ਹਰ ਇੱਕ ਦੀ ਅੱਖ ਹੈ ਉਹ ਨਮ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਸਤਿੰਦਰ ਸਰਤਾਜ, ਤਾਂ ਹਰ ਇੱਕ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਮ੍ਰਿਤਕ ਦੇਹ ਨੂੰ ਹੁਣ ਇੱਥੇ ਉਹ ਲਿਜਾਇਆ ਜਾ ਰਿਹਾ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਸਤਿਨਾਮ ਵਾਹਿਗੁਰੂ ਦਾ ਜਾਪ ਹੈ ਉਹ ਕੀਤਾ ਜਾ ਰਿਹਾ ਹੈ।
ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਜੋ ਨੇ Rajvir Jawanda ਦੀ ਅੰਤਿਮ ਅਰ- ਦਰਸ਼ਨਾਂ ਦੇ ਲਈ ਇੱਥੇ ਪਹੁੰਚੇ ਹੋਏ ਨੇ। ਤਾਂ ਹਰ ਇੱਕ ਦੀ ਅੱਖ ਹੈ ਜਿਹੜੀ ਉਹ ਨਮ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਬੇਹੱਦ ਭਾਵੁਕ ਤਸਵੀਰਾਂ ਨੇ। ਰਾਜਵੀਰ ਦਾ ਪਰਿਵਾਰ ਹੈ ਉਹ ਤੁਸੀਂ ਦੇਖ ਸਕਦੇ ਹੋ।
ਬਾਈ ਕਿਸੇ ਦੀ ਬੈਟਰੀ ਡਿੱਗ ਗਈ ਕੈਮਰੇ ਦੀ, ਚੈੱਕ ਕਰ ਲਓ ਬਾਈ, ਬੈਟਰੀ ਦੇਖੋ
ਤਾਂ ਪਿੰਡ ਦੇ ਵਿੱਚ ਲਿਜਾਇਆ ਜਾ ਰਿਹਾ ਹੁਣ Rajvir Jawanda ਨੂੰ। ਤਾਂ ਗੁਰੂ ਘਰ ਵਾਲੀ ਸਾਈਡ ਨੂੰ ਲਿਜਾਇਆ ਜਾ ਰਿਹਾ ਹੈ ਰਾਜਵੀਰ ਦੀ ਮ੍ਰਿਤਕ ਦੇਹ ਨੂੰ, ਔਰ ਹਰ ਇੱਕ ਦੀਆਂ ਅੱਖਾਂ ਜਿਹੜੀਆਂ ਨੇ ਉਹ ਨਮ ਨਜ਼ਰ ਆ ਰਹੀਆਂ ਨੇ, ਕਿਸੇ ਵੀ ਅੱਖ 'ਚੋਂ ਅੱਥਰੂ ਜਿਹੜੇ ਉਹ ਰੁਕਦੇ ਹੋਏ ਨਜ਼ਰ ਨਹੀਂ ਆ ਰਹੇ। ਐਮੀ ਵਿਰਕ ਬੇਹੱਦ ਭਾਵੁਕ ਨਜ਼ਰ ਆ ਰਹੇ ਨੇ, ਹਰਭਜਨ ਮਾਨ ਦੀ ਅੱਖਾਂ 'ਚ ਲਗਾਤਾਰ ਅੱਥਰੂ ਨਜ਼ਰ ਆ ਰਹੇ ਨੇ। ਤਾਂ ਤਮਾਮ ਪੰਜਾਬੀ ਗਾਇਕ ਇੱਥੇ ਪਹੁੰਚੇ ਹੋਏ ਨੇ, ਤਾਂ ਕਿਸੇ ਦੀ ਅੱਖ 'ਚ ਅੱਥਰੂ ਨਹੀਂ ਰੁਕ ਰਹੇ। ਤਾਂ ਪਰਿਵਾਰ ਦੇ ਲਈ ਬੇਹੱਦ ਔਖੀ ਘੜੀ ਹੈ, ਦੁੱਖਾਂ ਦਾ ਪਹਾੜ ਹੈ ਪਰਿਵਾਰ ਤੇ ਟੁੱਟਿਆ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਭੁੱਬਾਂ ਮਾਰ ਕੇ ਕੁਲਵਿੰਦਰ ਬਿੱਲਾ ਰੋ ਰਹੇ ਨੇ। ਤਾਂ ਰਾਜਵੀਰ ਦੀ ਮ੍ਰਿਤਕ ਦੇਹ ਨੂੰ ਪਿੰਡ ਦੇ ਵਿੱਚ ਲਿਜਾਇਆ ਜਾ ਰਿਹਾ। ਪਿੰਡ ਦੀਆਂ ਗਲੀਆਂ ਦੇ ਵਿੱਚ, ਜਿਸ ਗਲੀਆਂ ਦੇ ਵਿੱਚ ਖੇਡ ਕੇ ਰਾਜਵੀਰ ਵੱਡਾ ਹੋਇਆ ਸੀ, ਤਾਂ ਤੁਸੀਂ ਦੇਖ ਸਕਦੇ ਹੋ ਕੁਲਵਿੰਦਰ ਬਿੱਲਾ ਕਿਸ ਤਰ੍ਹਾਂ ਦੇ ਨਾਲ ਭੁੱਬਾਂ ਮਾਰ ਕੇ ਰੋਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਗੁਰੂ ਘਰ ਮੱਥਾ ਟੇਕਣ ਦੇ ਲਈ ਰਾਜਵੀਰ ਦੀ ਮ੍ਰਿਤਕ ਦੇਹ ਨੂੰ ਲਿਜਾਇਆ ਜਾ ਰਿਹਾ ਹੈ।
ਤਾਂ ਇਹ ਬੇਹੱਦ ਭਾਵੁਕ ਤਸਵੀਰਾਂ ਨੇ Rajvir Jawanda ਦੇ ਪਿੰਡ 'ਚ ਜੋ ਗੁਰੂ ਘਰ ਸਥਿਤ ਹੈ, ਜਿੱਥੇ ਉਹਨਾਂ ਦੀ ਸਿਹਤਯਾਬੀ ਲਈ ਅਰਦਾਸਾਂ ਕੀਤੀਆਂ ਗਈਆਂ, ਪਾਠ ਰੱਖੇ ਗਏ। ਤਾਂ ਹੁਣ ਉਸੇ ਹੀ ਗੁਰਦੁਆਰਾ ਸਾਹਿਬ 'ਚ Rajvir Jawanda ਦੀ ਮ੍ਰਿਤਕ ਦੇਹ ਨੂੰ ਮੱਥਾ ਟਿਕਾਉਣ ਦੇ ਲਈ ਲਿਜਾਇਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਬਾਪੂ ਹਟ ਜਾ ਮਾੜਾ ਜਿਹਾ। ਹਾਂ ਹੈਪੀ, ਹਾਂ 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 ਹਾਂ।
ਤਾਂ ਵੱਡੀ ਗਿਣਤੀ ਦੇ ਵਿੱਚ Rajvir Jawanda ਦੀ
ਹੈਪੀ, ਉਹ ਆ ਜਾ।
ਅੰਤਿਮ ਦਰਸ਼ਨ ਕਰਨ ਦੇ ਲਈ
ਦਰਸ਼ਨ ਹੀ ਕਰਨੇ ਆ ਜੀ।
ਲੋਕ ਪਹੁੰਚ ਰਹੇ ਨੇ।
ਆ ਜਾ ਉਰੇ।
ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਥਿਤੀ ਨੂੰ ਕੰਟਰੋਲ ਕੀਤਾ ਜਾ ਰਿਹਾ। ਤਾਂ
ਹੈਪੀ ਆ ਜਾ ਉਰੇ।
Rajvir Jawanda ਦੇ ਪਰਿਵਾਰ ਨੂੰ
ਤੁਸੀਂ ਯਾਰ ਦੱਸ ਯਾਰ, ਸਿਆਣੇ ਵੇਲੇ ਬੰਦੇ ਆ ਯਾਰ।